ਅੱਜ ਮੈਂ ਉੱਠ ਗਈ ਟਾਈਮ ਤੋਂ ਪਹਿਲਾਂ। ਮੈਂ ਕਿਹਾ ਕੀ ਕੀਤਾ ਜਾਵੇ ਹੁਣ, ਹਲੇ ਤੱਕ ਤਾਂ ਕੋਈ ਨਹੀਂ ਉੱਠਿਆ ਫਲੈਟ ਦੇ ਵਿੱਚ। ਮੈਂ ਕਿਹਾ ਚਲੋ ਇਦਾਂ ਕਰਦੇ ਆ, ਸਭ ਤੋਂ ਪਹਿਲਾਂ ਤਾਂ ਆਪਣੇ ਲਈ ਇੱਕ ਕੱਪ ਗਰਮ-ਗਰਮ ਚਾਹ ਬਣਾਈਏ, ਕਿਉਂਕਿ ਚਾਹ ਤੋਂ ਬਿਨਾਂ ਸੁਸਤੀ ਨਹੀਂ ਉਤਰਦੀ ਮੇਰੀ। ਮੇਰੇ ਸਾਰੇ ਘਰ ਦੇ ਕਹਿੰਦੇ ਕਿ ਤੂੰ ਚਾਹ ਬਹੁਤ ਜ਼ਿਆਦਾ ਪੀਂਦੀ ਆ, ਪਰ ਜਦੋਂ ਤੱਕ ਮੈਂ ਇੱਕ ਕੱਪ ਭਰ ਕੇ ਚਾਹ ਦਾ ਨਾ ਪੀਵਾਂ, ਉਦੋਂ ਤੱਕ ਤਾਂ ਮੈਨੂੰ ਸਬਰ ਜਿਹਾ ਨਹੀਂ ਆਉਂਦਾ। ਇੱਧਰ ਉੱਠ ਗਈ ਸੀ ਮੰਨਤ ਵੀ। ਮੈਂ ਜਲਦੀ ਜਲਦੀ ਖਤਮ ਕੀਤੀ ਆਪਣੀ ਚਾਹ ਤੇ ਮੰਨਤ ਨੂੰ ਬੋਲਿਆ ਕਿ ਮੰਨਤ ਚਲੋ ਅੱਜ ਜਲਦੀ ਤਾਂ ਉੱਠ ਗਈ ਆ, ਸਵੇਰ ਦੀ ਸੈਰ ਕਰਕੇ ਆਨੇ ਆ, ਵੀ ਸੁਸਾਇਟੀ ਦੇ ਵਿੱਚ ਰਾਉਂਡ ਲਗਾ ਕੇ ਆਵਾਂਗੇ। ਮੰਨਤ ਕਹਿੰਦੀ ਮੰਮਾ ਠੀਕ ਹੈ, ਆਪਾਂ ਚੱਲਦੇ ਤਾਂ ਹੈਗੇ, ਪਰ ਮੇਰੀ ਵੀ ਇੱਕ ਸ਼ਰਤ ਆ ਕਿ ਆਪਾਂ ਲਿਫਟ ਦੇ ਵਿੱਚ ਦੀ ਨਹੀਂ ਜਾਣਾ ਹੈਗਾ, ਆਪਾਂ ਪੌੜੀਆਂ ਉੱਤਰ ਕੇ ਜਾਵਾਂਗੇ ਨੀਚੇ। ਹਲੇ ਸਵੇਰੇ ਸਵੇਰੇ ਦਾ ਟਾਈਮ ਆ, ਸੂਰਜ ਨਿਕਲਿਆ ਹੈ ਤੇ ਸ਼ਹਿਰ ਦੇ ਵਿੱਚ ਇੰਨੀ ਰੌਣਕ ਨਹੀਂ ਹੈਗੀ, ਸ਼ਾਂਤੀ ਜਿਹੀ ਆ। ਤੇ ਫਿਰ ਮੈਂ ਤੇ ਮੰਨਤ ਨੇ ਲਗਾ ਕੇ ਸ਼ਰਤ, ਮੈਂ ਕਿਹਾ ਦੇਖਦੇ ਆ ਸਭ ਤੋਂ ਪਹਿਲਾਂ ਨੀਚੇ ਕੌਣ ਪਹੁੰਚਦਾ ਆ ਪੌੜੀਆਂ ਰਾਹੀਂ। ਤੇ ਮੈਂ ਆ ਗਈ ਸੀਗੀ ਪਹਿਲਾਂ ਤੇ ਮੰਨਤ ਆਈ ਬਾਅਦ ਦੇ ਵਿੱਚ। ਮੈਂ ਕਿਹਾ ਮੈਂ ਜਿੱਤ ਗਈ, ਦੇਖਿਆ ਸ਼ਰਤ ਤੂੰ ਲਗਾਈ ਸੀਗੀ ਮੇਰੇ ਨਾਲ। ਤੇ ਫਿਰ ਮੈਂ ਮੰਨਤ ਨੂੰ ਬੋਲਿਆ, ਮੈਂ ਕਿਹਾ ਚਲੋ ਚੱਲਦੇ ਆਂ ਸੁਸਾਇਟੀ ਦਾ ਚੱਕਰ ਲਗਾਉਣ। ਪਰ ਜਦੋਂ ਅਸੀਂ ਨੀਚੇ ਆਏ, ਸਾਨੂੰ ਕੋਈ ਨਹੀਂ ਮਿਲਿਆ, ਕਿਉਂਕਿ ਇੱਥੇ ਲੋਕਾਂ ਕੋਲ ਸੈਰ ਕਰਨ ਦਾ ਟਾਈਮ ਕਿੱਥੇ ਆ, ਜ਼ਿਆਦਾਤਰ ਲੋਕੀ ਇੱਥੇ ਕੰਮਾਂ ਕਾਰਾਂ ਵਾਲੇ ਰਹਿੰਦੇ ਆ। ਮੰਨਤ ਕਹਿੰਦੀ ਮੰਮਾ ਕੋਈ ਹੈ ਤਾਂ ਹੈ ਨਹੀਂ, ਵੀ ਚਲੋ ਆਪਾਂ ਚੱਲਦੇ ਆਂ ਝੂਟੇ ਲੈ ਕੇ ਆਨੇ ਆ। ਇੱਕ ਰਾਊਂਡ ਖਤਮ ਕਰਨ ਤੋਂ ਬਾਅਦ ਅਸੀਂ ਆ ਗਏ ਪਾਰਕ ਦੇ ਵਿੱਚ ਝੂਟੇ ਲੈਣ। ਇੱਥੇ ਬੱਚੇ ਝੂਲਦੇ, ਇਸ ਕਰਕੇ ਘਾਹ ਇੰਨਾ ਉੱਗਿਆ ਨਹੀਂ ਹੈਗਾ। ਤੇ ਫਿਰ ਮੈਂ ਤੇ ਮੰਨਤ ਨੇ ਲਏ ਝੂਲੇ। ਵੈਸੇ ਤਾਂ ਵੱਡੇ ਅਲਾਉ ਨਹੀਂ ਹੈਗੇ ਝੂਲਿਆਂ ਦੇ ਉੱਤੇ, ਪਰ ਫਿਰ ਕੀ ਹੋਇਆ, ਮੈਂ ਤਾਂ ਛੋਟੀ ਜਿਹੀ ਹਾਂ, ਮੇਰੀ ਹਾਈਟ ਵੀ ਛੋਟੀ ਹੈ, ਇਸ ਕਰਕੇ ਥੋੜਾ ਇੰਨਾ ਪਤਾ ਨਹੀਂ ਲੱਗਦਾ ਹੈਗਾ। ਮੈਂ ਤਾਂ ਝੂਲੇ ਲੈ ਲਏ ਸੀ। ਫਿਰ ਅਸੀਂ ਨਿਕਲ ਗਏ ਦੁਬਾਰਾ ਫੇਰ ਚੱਕਰ ਲਗਾਉਣ। ਹੁਣ ਸਾਨੂੰ ਰਸਤੇ 'ਚ ਇੱਕ ਅੰਕਲ ਮਿਲਿਆ। ਮੰਨਤ ਦੂਜੀ ਪਾਰਕ ਦੇਖ ਕੇ ਕਹਿੰਦੀ ਮੰਮਾ ਰੁਕ ਜਾਓ, ਮੈਂ ਹਜੇ ਹੋਰ ਖੇਡਣਾ ਹੈ। ਤੇ ਮੈਂ ਸੋਚਿਆ ਮੈਂ ਬੈਠੀ ਬੈਠੀ ਕੀ ਕਰਾਂ, ਆਏ ਤਾਂ ਜਦ ਅਸੀਂ ਘੁੰਮਣ ਆ। ਮੈਂ ਕਿਹਾ ਛੱਡ ਪਰੇ, ਮੈਂ ਵੀ ਨਹੀਂ ਬੈਠਣਾ ਹੈਗਾ, ਮੈਂ ਵੀ ਮੰਨਤ ਦੇ ਨਾਲ ਖੇਡਦੀ ਆ। ਤੇ ਫਿਰ ਮੰਨਤ ਕਹਿੰਦੀ ਕਹਿੰਦੀ ਮੰਮਾ ਦੇਖਦੇ ਆ ਅਸੀਂ ਵੀ ਜ਼ਿਆਦਾ ਵਜਨ ਕਿਹਦੇ ਵਿੱਚ ਆ। ਮੈਂ ਕਿਹਾ ਚੱਲ ਆ ਜਾ ਫਿਰ। ਹੋਣਾ ਕੀ ਸੀਗੀ, ਚੈੱਕ ਕਰੋ ਮੰਨਤ ਨੂੰ। ਤੇ ਇੱਥੇ ਬਹਿ ਕੇ ਗਾਣਾ ਗਾਉਂਦੀ ਪਈ, ਕਹਿੰਦੀ ਮੈਂ ਕਰਕੇ ਫਲਾਈ ਆਵਾਂ। ਥੋੜੀ ਦੇਰ ਖੇਡ ਕੇ ਪਾਰਕ ਦੇ ਵਿੱਚ ਫਿਰ ਅਸੀਂ ਚੱਲ ਪਏ ਆਪਣੇ ਫਲੈਟ ਵੱਲ ਨੂੰ। ਰਸਤੇ ਦੇ ਵਿੱਚ ਬਹੁਤ ਸੋਹਣੇ ਸੋਹਣੇ ਫੁੱਲ ਲੱਗੇ ਹੋਏ ਆ। ਇਹ ਵਾਲੇ ਫੁੱਲ ਇਦਾਂ ਦੇ ਆ ਜਿੱਦਾਂ ਦੇ ਘੀਆ ਦੀ ਬੇਲ ਨੂੰ ਲੱਗਦੇ ਹੁੰਦੇ ਆ, ਜਦੋਂ ਇਹਦੇ ਘੀਆ ਲੱਗਣੀ ਹੁੰਦੀ ਆ। ਥੋੜਾ ਟਾਈਮ ਫੁੱਲਾਂ ਦੇ ਕੋਲ ਬੈਠਣ ਤੋਂ ਬਾਅਦ ਮੈਂ ਕਿਹਾ ਚਲੋ ਆਜੋ ਪੁੱਤ, ਹੁਣ ਅੱਗੇ ਨੂੰ ਚੱਲਦੇ ਆ। ਰਸਤੇ ਦੇ ਵਿੱਚ ਜਾਂਦੇ ਜਾਂਦੇ ਸਾਨੂੰ ਮਿਲਿਆ ਇੱਕ ਛੋਟਾ ਜਿਹਾ ਫਲ ਜੋ ਦਰਖਤ ਤੋਂ ਟੁੱਟ ਕੇ ਨੀਚੇ ਡਿੱਗਿਆ ਹੋਇਆ ਸੀ, ਪਰ ਪਤਾ ਨਹੀਂ ਕਾਹਦਾ ਦਰਖਤ ਹੈ, ਇਹ ਖਾਣ ਦੇ ਲਾਇਕ ਤਾਂ ਹੈ ਨਹੀਂ। ਫਿਰ ਉਸ ਤੋਂ ਬਾਅਦ ਮੰਨਤ ਕਹਿੰਦੀ ਮੰਮਾ ਇੱਕ ਹੋਰ ਬੂਟਾ ਆ। ਜਦੋਂ ਉਹ ਦੇਖਿਆ, ਉਹਦੇ ਨਾ ਛੋਟੇ ਛੋਟੇ ਜਿਹੇ ਜਿੱਦਾਂ ਉਹਦੇ ਖਜੂਰਾਂ ਦੇ ਨਾ ਜਦੋਂ ਕੱਚੀਆਂ ਖਜੂਰਾਂ ਲੱਗੀਆਂ ਹੁੰਦੀਆਂ ਆ, ਹਰੀਆਂ ਹਰੀਆਂ ਜਿਹੀਆਂ, ਇਦਾਂ ਦੀਆਂ ਲੱਗੀਆਂ ਹੋਈਆਂ ਆ, ਪਰ ਇਹ ਵੀ ਖਾਣ ਦੇ ਲਾਇਕ ਨਹੀਂ ਹੈਗੀਆਂ। ਬੂਟਾ ਵੀ ਪਤਾ ਨਹੀਂ ਕਾਹਦਾ ਆ ਇਹ। ਮੈਂ ਕਿਹਾ ਸਾਰਾ ਘੁੰਮ ਲਿਆ, ਕੋਈ ਫਲ ਫਰੂਟ ਦਾ ਬੂਟਾ ਵੀ ਮਿਲਣਾ ਆ ਕਿ ਨਹੀਂ। ਫਿਰ ਅਸੀਂ ਗਏ ਇੱਕ ਹੋਰ ਪਾਰਕ ਦੇ ਵਿੱਚ। ਜਦੋਂ ਇੱਥੇ ਆ ਕੇ ਦੇਖਿਆ, ਇੱਥੇ ਦੋ ਤਿੰਨ ਬੂਟੇ ਫਰੂਟ ਵਾਲੇ ਆ। ਇੱਕ ਤਾਂ ਚੀਕੂਆਂ ਦਾ ਛੋਟੇ ਛੋਟੇ ਜਿਹੇ ਚੀਕੂ ਲੱਗੇ ਹੋਏ ਆ ਤੇ ਦੂਸਰਾ ਬੂਟਾ ਇੱਥੇ ਲੱਗਿਆ ਹੋਇਆ ਆ ਅਨਾਰਾਂ ਦਾ। ਹਜੇ ਉਹਦੇ ਅਨਾਰ ਨਹੀਂ ਲੱਗੇ ਹੈਗੇ, ਬਟ ਉਹਦੀਆਂ ਛੋਟੀ ਛੋਟੀ ਜੀਆਂ ਕਲੀਆਂ ਲੱਗੀਆਂ ਹੋਈਆਂ ਆ। ਤੇ ਮੰਨਤ ਪੁੱਛਦੀ ਪਈ ਮੰਮਾ ਆ ਕੀ ਆ? ਮੈਂ ਕਿਹਾ ਕਲੀ ਆ। ਕਹਿੰਦੀ ਕਿਹੜੀ ਕਲੀ? ਮੈਂ ਕਿਹਾ ਜਿਹੜਾ ਅਸੀਂ ਕਹਿੰਦੇ ਹੁੰਦੇ ਆ ਅਨਾਰ ਕਲੀ, ਬਸ ਇਹ ਉਹ ਵਾਲੀ ਕਲੀ ਆ। ਇੱਥੇ ਸਭ ਤੋਂ ਸੋਹਣਾ ਬੂਟਾ ਲੱਗਿਆ ਹੋਇਆ ਇੱਕ ਅੰਬ ਦਾ ਦਰਖਤ ਆ, ਬਹੁਤ ਹੀ ਵੱਡਾ ਦਰਖਤ ਆ ਤੇ ਉਹਦੇ ਇੰਨਾ ਸਾਰਾ ਕੋਰ ਆਇਆ ਹੋਇਆ ਨਾ, ਸਾਰਾ ਦਰਖਤ ਭਰਿਆ ਪਿਆ ਅੰਬ ਦਾ ਫੁੱਲ ਦੇ ਨਾਲ। ਮੈਂ ਕਿਹਾ ਇਸ ਵਾਰ ਇਸ ਨੂੰ ਬਹੁਤ ਸਾਰੇ ਅੰਬ ਲੱਗਣੇ ਆ। ਤੇ ਅੰਬ ਦੇ ਬੂਟੇ ਨੂੰ ਦੇਖਦੇ ਹੋਏ ਇੱਥੇ ਹੀ ਮੇਰੀ ਵੀਡੀਓ ਵੀ ਹੁੰਦੀ ਖਤਮ। Bye bye.